ਸਤਿ ਸ੍ਰੀ ਅਕਾਲ ਜੀ, ਰਾਮ ਰਾਮ, ਅਸਲਾਮ ਅਲੈਕਮ, ਨਾਰਾਇਣ ਜੀ। ਅਸੀਂ ਅੱਜ ਤੁਹਾਨੂੰ ਦੱਸਣ ਲੱਗੇ ਹਾਂ ਜੀ, ਤੇਈਆ ਬੁਖਾਰ, ਨਿੱਤ ਦਾ ਬੁਖਾਰ ਰੋਜ਼ ਚੜ੍ਹਦਾ ਜਿਹੜਾ, 102 ਦੂ ਹੋ ਜਾਂਦਾ, ਉਹਦੀ ਗੋਲੀ ਬਣਾਉਣਾ ਦੱਸਦੇ ਹਾਂ। ਸ਼ੂਗਰ ਨੂੰ ਵੀ ਕੰਟਰੋਲ ਕਰਦੀ ਹੈ ਗੋਲੀ ਤੇ ਕੈਂਸਰ ਤੱਕ ਬਿਮਾਰੀਆਂ ਨੂੰ ਹਟਾ ਦਿੰਦੀ ਹੈ, ਸ਼ੁਰੂਆਤ 'ਚ ਜੇ ਲੈਤੀ ਜਾਵੇ। ਇਹ ਹੈ ਜੀ ਦੇਸੀ ਨਿੰਮ, ਆਪਣਾ ਨਿੰਮ, ਨਿੰਮ ਟਰੀ, ਨਿੰਮ ਦਾ ਪੇੜ, ਉਹਦੇ ਤੋਂ ਲਿਆਂਦਾ ਜੀ। ਇਹ ਹੈ ਜੀ ਦੇਸੀ ਅੱਕ, ਅੱਕ ਦੇ ਫੁੱਲ ਤੇ ਅੱਕ ਦੀਆਂ ਪਲਪੀਸੀਆਂ, ਮੰਨ ਲਓ ਕੁੰਬਲਾਂ, ਕੁੰਬਲਾਂ ਲਿਆਏ ਆ ਜੀ, ਆ ਰਹੀਆਂ ਜੀ, ਇਹਦੇ ਵਿੱਚ ਹੈਗੀ ਕੁੰਬਲ, ਮੰਨ ਲਓ ਬਰੀਕ ਪੱਤੇ ਸਿਰੇ ਵਾਲੇ ਟੀਸੀ ਤੋਂ। ਫਿਰ ਜੀ ਅਸੀਂ ਇਹਦੇ ਵਿੱਚੋਂ ਇਹ ਜਿਹੜੀ ਤੁਹਾਨੂੰ ਬਣਾਉਣ ਦੀ ਵਿਧੀ ਦੱਸਣੀ ਆ। ਇਹਦੇ ਵਿੱਚੋਂ ਜੀ ਅਸੀਂ ਲੌਂਗ ਕੱਢਣਾ ਹੈ। ਇਹਦੇ ਵਿੱਚ ਇੱਕ ਲੌਂਗ ਹੁੰਦਾ ਜੀ, ਲੌਂਗ, ਲੌਂਗ ਨੂੰ ਕੱਢਣਾ ਹੈ ਜੀ ਆਪਾਂ ਨੇ। ਇਹ ਕੈਂਸਰ ਤੱਕ ਆ ਰਿਹਾ ਜੀ ਲੌਂਗ ਇਹਦੇ ਅੰਦਰ, ਦਿਖਾ ਦੇ, ਨੇੜੇ ਦਿਖਾ ਦੇ। ਇਹ ਹੈ ਜੀ ਇਹਦਾ ਲੌਂਗ, ਠੀਕ ਹੈ ਜੀ। ਇਹ ਫੁੱਲ ਇਹਦੇ ਵਿੱਚੋਂ ਨਿਕਲਿਆ, ਅੱਕ ਦਾ ਹੀ ਫੁੱਲ ਹੈ ਇਹ। ਆਇਆ ਜੀ ਇਹਦੀਆਂ ਪਲਪੀਸੀਆਂ ਆ ਵਿੱਚ ਰਹੀ ਹੈ ਨਾ ਜੀ, ਇਹ ਆ ਤਾਂ ਨਾਲ ਤੋੜਨੀ ਪੈਂਦੀ ਹੈ। ਆ ਰਿਹਾ ਜੀ ਬਰੀਕ ਜਿਹੇ ਪੱਤੇ, ਵੈਸੇ ਹੀ ਲੈਣੇ ਨੇ ਆਪਾਂ ਨੇ। ਤੇ ਉਧਰੋਂ ਆ ਨੇ ਜੀ ਨਿੰਮ ਦੇ ਪੱਤਿਆਂ ਦੀਆਂ ਕੁੰਬਲਾਂ, ਬਰੀਕ ਬਰੀਕ, ਅੱਗੋਂ ਟਾਹਣੀ ਦਿਓ, ਇੱਥੋਂ ਤੋੜਨੀਆਂ ਨੇ ਜੀ, ਆ ਸੈਂਟਰ ਚੋਂ ਵੀ ਤੋੜ ਸਕਦੇ ਹੋ। ਇਹ ਹੁਣ ਹੁਣ ਮਿਲ ਜਾਣਗੀਆਂ ਜੀ, ਫਿਰ ਅੱਗੇ ਠੰਡ ਆ ਜੂ, ਠੰਡ 'ਚ ਸਾਰੇ ਪੌਦੇ ਮਰ ਜਾਣਗੇ, ਸਿਰਫ ਅੱਕ ਰਹੂਗਾ ਜੀ। ਠੀਕ ਹੈ ਜੀ। ਆਪਾਂ ਨੇ ਇਹਨੂੰ ਲੌਂਗ ਨੂੰ ਪਾ ਲੈਣਾ ਜੀ ਕੱਢ ਕੇ 25 ਕੁ ਦਾਣੇ, ਠੀਕ। ਫਿਰ ਇਹਦੇ 20 ਕੁ ਇਹਦੇ ਆ ਫੁੱਲ ਪਾ ਲੈਣੇ ਜੀ, ਕੱਲੇ ਫੁੱਲ। ਫਿਰ ਇਹਦੀਆਂ ਕੁੰਬਲਾਂ ਪਾ ਲੈਣੀਆਂ ਨੇ ਜੀ 50 ਕੁ। ਫਿਰ ਇਹਨੂੰ ਆਪਾਂ ਰਗੜਨਾ ਹੈ ਜੀ। ਰਗੜਨਾ ਕਾਹਦੇ 'ਚ ਹੈ? ਪੱਥਰ ਦੇ ਕੂੰਡੇ ਦੇ ਵਿੱਚ, ਪੱਥਰ ਦਾ ਹੀ ਕੂੰਡਾ ਹੋਵੇ, ਪੱਥਰ ਦਾ ਹੀ ਡੰਡਾ ਹੋਵੇ। ਉਹਦੇ ਵਿੱਚ ਆਪਾਂ ਨੇ ਗੰਗਾ ਜਲ ਪਾ ਲਓ, ਚਾਹੇ ਥੋੜ੍ਹਾ ਜਿਹਾ ਗੁਲਾਬ ਜਲ, ਥੋੜ੍ਹਾ ਜਿਹਾ ਗਾੜ੍ਹਾ ਰਵੇ ਮਹਿੰਦੀ ਤਰ੍ਹਾਂ। ਫਿਰ ਲਾਸਟ ਦੇ ਵਿੱਚ ਐਨ ਜਮਣ ਮਹਿੰਦੀ ਬਣ ਜੂਗਾ, ਰਗੜਦੇ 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 ਮਹਿੰਦੀ ਬਣ ਗਿਆ। ਫਿਰ ਇਹਦੇ ਵਿੱਚ ਤੁਸੀਂ ਪੁਰਾਣਾ ਗੁੜ ਰਲਾ ਲਓ ਜੀ, ਮਾਤਰਾ ਅਨੁਸਾਰ, ਜਿਹਦੇ ਨਾਲ ਗੋਲੀ ਬਣ ਜਾਵੇ। ਠੀਕ ਹੈ, ਇਹਨੂੰ ਪੂਰੀ ਗਾੜ੍ਹੀ ਰੱਖਿਓ, ਪੋਲੀ ਨਾ ਕਰਿਓ। ਗੋਲੀਆਂ ਬਣਾਉਣੀਆਂ ਨੇ ਇਹਦੀਆਂ ਸਿਰਫ ਐਡੀਆਂ ਐਡੀਆਂ, ਮੰਨ ਲਓ ਜੰਗਲੀ ਬੇਰ ਤੋਂ ਥੋੜ੍ਹੀਆਂ ਜਿਹੀਆਂ ਛੋਟੀਆਂ, ਐਡੀਆਂ ਐਡੀਆਂ, ਇੰਨੀਆਂ ਇੰਨੀਆਂ ਗੋਲੀਆਂ ਬਣਾਉਣੀਆਂ ਇਹਦੀਆਂ। ਫਿਰ ਇਹਨੂੰ ਇੱਕੋ ਹੀ ਲੈਣੀ ਹੈ ਜੀ, ਸੂਰਜ ਚੜ੍ਹੇ ਤੋਂ ਪਾਣੀ ਨਾਲ ਲੈਣੀ ਹੈ, ਕੱਪੜਾ ਲੈ ਕੇ ਅੰਦਰ ਹਵਾ ਤੋਂ ਬਚ ਕੇ, ਏਅਰ ਤੋਂ ਬਚ ਕੇ, ਪੱਖਾ ਬੰਦ ਕਰਕੇ, ਏਅਰ ਕੰਡੀਸ਼ਨ, ਏਸੀ ਬੰਦ ਕਰਕੇ ਪੈ ਜਾਓ ਜੀ, ਹਵਾ ਨਾ ਲੱਗੇ। ਫਿਰ ਪਸੀਨਾ ਆਊਗਾ, ਬਹੁਤ ਜ਼ਿਆਦਾ ਭਿੱਜ ਜੂਗਾ ਬੰਦਾ, ਸਮਝ ਲਓ ਲੈ ਤੁਸੀਂ ਠੀਕ ਹੋ ਗਏ। ਕਿਉਂ ਇਨਸਾਨ ਦੇ ਦੋ ਕਿਡਨੀਆਂ ਤਾਂ ਆਪਾਂ ਨੂੰ ਦੀਂਹਦੀਆਂ ਨੇ ਵੀ ਦੋ ਨੇ, ਜਿਹੜਾ ਸਰੀਰ ਹੈ ਇਹ ਵੀ ਕਿਡਨੀ ਹੈ। ਜਿਹੜਾ ਪਸੀਨਾ ਆਉਂਦਾ ਨਾ ਬਾਹਰ, ਉਹ ਬੰਦ ਹੋ ਰਿਹਾ ਹੁੰਦਾ ਆਪਣਾ, ਉਹ ਪਸੀਨੇ ਨੂੰ, ਰੋਮਾਂ ਨੂੰ ਖੋਲ੍ਹ ਦੂਗਾ ਜੀ ਇਹ।
ਉਸ ਤੋਂ ਬਾਅਦ ਜੀ ਤੁਸੀਂ ਕਦੇ ਵੀ ਟੈਸਟ ਕਰਾਓ, ਇੱਕ ਬੂੰਦ ਯੂਰਿਨ ਬਾਥਰੂਮ ਦੀ ਲੈ ਲਓ ਤੇ ਇੱਕ ਬੂੰਦ ਲੈ ਲਓ ਪਸੀਨੇ ਦੀ, ਬਰਾਬਰ ਹੀ ਇੱਕੋ ਜਿਹੇ ਲੈਵਲ ਆਣਗੇ ਉਹਨਾਂ ਦੇ, ਕਿਉਂਕਿ ਪਸੀਨਾ ਵੀ ਅੰਦਰੋਂ ਗਲਤ ਟੋਨਿਕਸ ਕੱਢਦਾ, ਆਪਣੇ ਗਲਤ ਚੀਜ਼ਾਂ ਨੂੰ ਬਾਹਰ ਕੱਢ ਦਿੰਦਾ ਹੈ ਜੀ। ਕੋਈ ਵੀ ਚੀਜ਼ ਅੰਦਰ ਹੀ ਖਤਮ ਕਰੋਗੇ, ਉਹਦਾ ਕੁਝ ਹੋਰ ਹੀ ਬਣ ਜਾਂਦਾ ਜੀ, ਕੁਛ ਨਹੀਂ ਹੁੰਦਾ, ਜੜ ਨਹੀਂ ਜਾਂਦੀ, ਇਹਦੇ ਨਾਲ ਜੜ ਜਾਂਦੀ ਹੈ ਜੀ। ਇਹ ਦਵਾਈ ਹੈ ਜੀ ਲੱਖੋਂ ਸਾਲ ਪੁਰਾਣੀ, ਸੰਤਾਂ ਤੋਂ ਸਾਨੂੰ ਮਿਲੀ ਹੋਈ ਸੀ। 35 ਸਾਲ ਪਹਿਲਾਂ ਅਸੀਂ ਬਣਾਉਣੀ ਸ਼ੁਰੂ ਕਰੀ ਆ, ਹੁਣ ਮੁੱਕ ਰਹੀ ਸੀ, ਲੋਕ ਆਉਂਦੇ ਨੇ, ਮੱਛਰ ਮੁੱਛਰ ਲੜਿਆ ਹੋਇਆ, ਮੁੱਕ ਰਹੀ, ਹੁਣ ਮੈਂ ਚੱਲ ਬਣਾ ਦਿੰਦੇ ਹਾਂ ਇਹਨੂੰ। ਇਹ ਬਹੁਤ ਵਧੀਆ ਚੀਜ਼ ਹੈ ਜੀ, ਹਰ ਘਰ ਦੇ ਵਿੱਚ ਹੋਣੀ ਚਾਹੀਦੀ ਹੈ। ਤੇ ਸਾਡਾ ਚੈਨਲ ਹੈ ਜੀ ਸਿੰਪਲ ਲਾਈਫ 557, ਰੂਪ ਐਂਡ ਜੋਤ 557, ਜਿਸ ਨੂੰ ਭੈਣ ਰਜਿੰਦਰ ਕੌਰ ਵੈਦਵਾਨ ਵਕੀਲ ਸਾਹਿਬ ਜੀ ਚੰਡੀਗੜ੍ਹ ਤੋਂ ਚਲਾਉਂਦੇ ਨੇ। ਅੱਜ ਭੋਲਾ ਹੈ ਨਹੀਂ ਸੀਗਾ, ਪਤਾ ਨਹੀਂ ਕਿੱਧਰ ਵਗ ਗਿਆ ਕਿਸੇ ਸੰਤਾਂ ਦੇ ਨਾਲ। ਚਲੋ ਮੈਂ ਆਪਾਂ ਹੀ ਬਣਾਉਂਦੇ ਹਾਂ। ਇਹ ਵਾਲਾ ਫੁੱਲ ਵੀ ਜੀ ਸਾਡਾ ਕੰਮ ਦਾ, ਇਹਦੀ ਵੀ ਤੁਹਾਨੂੰ ਇੱਕ ਦਿਨ ਗੱਲ ਦੱਸਾਂਗੇ। ਥੋੜ੍ਹਾ ਕੈਮਰਾ ਘੁਮਾ ਦੇ ਇਹਦੇ ਤੇ। ਇਸ ਫੁੱਲ ਦੀ ਵੀ ਤੁਹਾਨੂੰ ਗੱਲ ਦੱਸਾਂਗੇ, ਇਹਦੇ ਪੱਤੇ, ਇਹਦੀ ਟਾਹਣੀ, ਸਭ ਕੁਝ ਕੰਮ ਆਉਂਦਾ। ਇੱਥੇ ਕੋਈ ਚੀਜ਼ ਆਪਾਂ ਫਾਲਤੂ ਨਹੀਂ ਲਾਈ ਹੋਈ ਜੀ। ਅਜੇ ਹੋਰ ਚੀਜ਼ਾਂ ਬਹੁਤ ਲਿਆ ਲਿਆ ਲਾਣੀਆਂ, ਉਹ ਪਿੱਛੇ ਲਾ ਰੱਖੀਆਂ ਨੇ। ਹਾਂ, ਧਿਆਨ ਕਰ ਲਓ ਜੀ, ਜਿਹੜੀ ਵਿਧੀ ਤੁਹਾਨੂੰ ਦੱਸੀ ਹੈ, ਮੇਨ ਧਿਆਨ ਇਹਦਾ ਲੌਂਗ ਦਾ, ਲੌਂਗ ਜ਼ਿਆਦਾ ਨਹੀਂ ਪਾਣੇ ਹੈਗੇ। ਇਹਦਾ ਜਿਹੜਾ ਫਲਾਵਰ ਹੈ, ਆਹ ਕੰਨੀਆਂ ਨੇ ਫਲਾਵਰ ਦੀਆਂ, ਲੌਂਗ ਵੀ ਨਿਕਲ ਆਊਗਾ। ਇਹ ਵੱਧ ਪਾਣੀਆਂ ਨੇ ਨਾ ਆਪਾਂ। ਇਹ ਆ ਲਓ ਜੀ, ਆਹ ਪਾਣੇ ਨੇ ਜੀ। ਇਹ ਫਲਾਵਰ ਦੇਖੋ ਕਿਵੇਂ ਆਪਣੇ ਬਲੱਡ ਵਰਗਾ ਰੰਗ ਹੈ ਇਹਦਾ, ਕਿਉਂ ਨਹੀਂ ਠੀਕ ਕਰੂਗਾ? ਫਿਰ ਇਹਨੂੰ ਜੀ ਮਿਲਕ ਪਲਾਂਟ ਵੀ ਕਹਿ ਦਿੰਦੇ ਨੇ ਅੰਗਰੇਜ਼, ਮਿਲਕ ਟਰੀ ਕਹਿ ਦਿੰਦੇ ਨੇ ਜੀ। ਹੈ ਜੀ, ਇਹਦੇ ਵਿੱਚੋਂ ਦੁੱਧ ਨਿਕਲਦਾ ਜੀ, ਪਾਣੀ ਨਹੀਂ ਨਿਕਲਦਾ ਹੈਗਾ। ਜੋ ਤੋੜਦੇ ਆ ਨਾ ਅੱਕ ਨੂੰ, ਇਹਨੂੰ ਅੱਕ ਨੂੰ ਤੋੜਦੇ ਆ, ਇਹਦੇ ਚੋਂ ਦੁੱਧ ਨਿਕਲਦਾ ਜੀ। ਤਾਂ ਹੀ ਕਰਕੇ ਇਹਦਾ ਨਾਮ ਗ੍ਰੰਥਾਂ ਦੇ ਵਿੱਚ ਮਿਲਕ ਟਰੀ ਤੇ ਮਿਲਕ ਪਲਾਂਟ ਰੱਖਿਆ ਗਿਆ ਜੀ। ਅੱਛਾ ਜੀ, ਸਤਿ ਸ੍ਰੀ ਅਕਾਲ, ਰਾਮ ਰਾਮ, ਖੁਦਾ ਹਾਫਿਜ਼। ਸਾਰੇ ਹੱਸਦੇ ਵੱਸਦੇ ਰਹੋ ਜੀ, ਭਗਵਾਨ ਦਾ ਨਾਮ ਲਓ। ਅਸੀਂ ਕਿਸੇ ਤੋਂ ਪੈਸਾ ਨਹੀਂ ਲੈਂਦੇ, ਫ੍ਰੀ ਦਵਾਈ ਦਿੰਦੇ ਜੀ। ਕੈਂਸਰ, ਸ਼ੂਗਰ, ਹਰ ਤਰ੍ਹਾਂ ਦਾ ਬੁਖਾਰ, ਸ਼ਰਤ ਹੀ ਨਹੀਂ ਹੈਗੀ ਜੀ। ਆਪਦੇ ਘਰੇ ਬਣਾ ਲਓ ਤੁਸੀਂ, ਨਹੀਂ ਬਣਾਉਂਦੇ ਤਾਂ ਆਪਣੇ ਤੋਂ ਲੈ ਜਾਓ ਜੀ, ਆਪਾਂ ਦੇ ਦਿੰਦੇ ਹਾਂ ਜੀ, ਕੋਈ ਪੈਸਾ ਨਹੀਂ ਲੈਂਦੇ ਕਿਸੇ ਦਾ। ਸ਼ੂਗਰ ਦੇ ਜ਼ਖਮਾਂ ਦੀ ਵੀ ਇੱਕ ਦਿਨ ਤੁਹਾਨੂੰ ਦੱਸਾਂਗੇ, ਮੱਲ੍ਹਮ ਬਣਾਉਂਦੇ ਹਾਂ, 35 ਦਵਾਈਆਂ ਪੈਂਦੀਆਂ, ਪਾਣੀ ਦੇ ਵਿੱਚ ਹੀ ਉਹ ਤਿਆਰ ਹੁੰਦੀ ਹੈ ਜੀ, ਅੱਗ ਉੱਗ ਨਹੀਂ ਪੈਂਦੀ ਉਹਨੂੰ, ਤੇਲ ਜ਼ਰੂਰ ਪੈਂਦਾ ਉਹਦੇ 'ਚ, ਪਰ ਅੱਗ ਨਹੀਂ ਲਾਉਂਦੇ ਗੇ। ਉਹ ਵੀ ਤੁਹਾਨੂੰ ਦੱਸਾਂਗੇ, ਇੱਕ ਦਿਨ ਬਣਾਵਾਂਗੇ, ਖਤਮ ਹੋ ਰਹੀ ਹੈ ਹੁਣ, ਥੋੜ੍ਹੀ ਰਹਿ ਗਈ। ਅੱਛਾ ਜੀ, ਸਤਿ ਸ੍ਰੀ ਅਕਾਲ, ਰਾਮ ਰਾਮ, ਖੁਦਾ ਹਾਫਿਜ਼। ਹੱਸਦੇ ਵੱਸਦੇ ਰਹੋ, ਖੁਸ਼ੀਆਂ ਮਾਣੋ, ਕੁਛ ਨਹੀਂ ਲੈ ਕੇ ਜਾਣਾ ਨਾਲ, ਇੱਥੇ ਹੀ ਰਹਿ ਜੂਗਾ ਸਾਰਾ ਕੁਛ, ਤਾਂ ਨਹੀਂ ਪੈਸੇ ਲੈਂਦੇ। ਵੱਡੇ ਵੱਡੇ ਰਾਜੇ ਮਹਾਰਾਜੇ ਚਲੇ ਗਏ ਇੱਥੇ, ਕੌਰੂ ਵਰਗੇ, ਉਹਨਾਂ ਤੋਂ ਵੱਡੇ ਤਾਂ ਆਪਾਂ ਹੋ ਨਹੀਂ ਸਕਦੇ, ਇੱਥੇ ਹੀ ਰਹਿ ਗਏ ਜੀ।
ਆਹ ਦੇਖੋ ਜੀ, ਮਹਾਮਾਈ ਦਾ ਲੰਗਰ ਹੈ ਜੀ। ਭੋਲਾ ਸਿੰਘ ਪਹੁੰਚ ਚੁੱਕੇ ਨੇ ਇੱਥੇ ਜੀ। ਦੇਖੋ, ਸੇਵਾ ਕਰਨ ਆਏ ਹੋਏ ਨੇ ਇਹ, ਬਹੁਤ ਸੇਵਾ ਕਰਦੇ ਨੇ। ਹਾਂਜੀ ਹਾਂਜੀ, ਆਹ ਦੇਖੋ ਜੀ।
ਅਟੂਟ ਲੰਗਰ ਚੱਲੂਗਾ ਜੀ ਇਹ।
ਅਟੂਟ ਲੰਗਰ। ਭੋਲਾ ਸਿੰਘ, ਦੱਸੋ।
ਹਾਂ ਜੀ, ਅਟੂਟ ਲੰਗਰ ਹੈ ਜੀ ਆਪਣਾ, ਮਹਾਮਾਈ ਦਾ ਲੰਗਰ ਹੈ ਜੀ ਉਰੇ।
ਹਾਂਜੀ, ਆਹ ਦੇਖੋ, ਆਹ ਮੰਦਿਰ ਹੈ ਜੀ। ਤੇ ਆਹ ਭੋਲਾ ਸਿੰਘ ਪਹੁੰਚ ਚੁੱਕੇ ਨੇ ਜੀ ਸੇਵਾ ਕਰਨ ਵਾਸਤੇ ਜੀ, ਹਲਵਾਈਆਂ ਨਾਲ ਜੀ।
ਸ਼ਕਤੀ ਨਗਰ ਜੀ।
ਹਾਂਜੀ।
ਬਲਵੀਰ ਸਿੰਘ ਜੀ ਖੋਖਰ ਇਹਨੂੰ ਵੀਡੀਓ ਨੂੰ ਪਾਉਣਗੇ ਜੀ ਅੱਗੇ।
ਹਾਂਜੀ, ਲਾਈਕ ਕਰਿਓ, ਕਮੈਂਟ ਕਰਿਓ ਵੱਧ ਤੋਂ ਵੱਧ ਜੀ।
ਬਾਹਰ ਵੀ ਗੇੜਾ ਦੇ ਆਓ ਜੀ।
ਹਾਂਜੀ, ਹਾਂਜੀ। ਆਹ ਦੇਖੋ ਜੀ, ਮਹਾਮਾਈ ਦਾ ਅਟੂਟ ਲੰਗਰ। ਆਹ ਦੇਖੋ ਜੀ, ਆਹ ਤੇਜੀ ਸਿੰਘ ਹਲਵਾਈ, ਨਾਲ ਹੀ ਭੋਲਾ ਸਿੰਘ ਪਹੁੰਚ ਚੁੱਕੇ ਨੇ ਜੀ। ਇਹਨਾਂ ਦੀ ਵੀਡੀਓ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਸਾਰਾ ਕੁਝ ਕਰਿਓ ਜੀ ਵੱਧ ਤੋਂ ਵੱਧ ਜੀ। ਇਹਨੂੰ ਚੜਾਉਣਾ ਜੀ ਬੰਦੇ ਨੂੰ ਜੀ। ਆਹ ਦੇਖੋ ਜੀ, ਬਹੁਤ ਭਗਤ ਬੰਦਾ ਜੀ ਇਹ। ਹਾਂਜੀ।